ਦੇਸ਼ ਸਾਰੇ ਦੇ ਵਿੱਚ ਖਤਰਾ ਪੈਦਾ ਹੋਇਆ। ਅੱਜ ਜਾਤਾਂ ਪਾਤਾਂ ਦੇ ਨਾਂ ਤੇ ਲੋਕਾਂ ਨੂੰ ਲੜਾਇਆ ਜਾ ਰਿਹਾ ਹੈ। ਕਾਂਗਰਸ ਪਾਰਟੀ ਪੂਰੇ ਦੇਸ਼ ਦੇ ਅੰਦਰ ਸੰਵਿਧਾਨ ਬਚਾਓ ਰੈਲੀਆਂ ਕਰੇਗੀ। ਇਹ ਤਿਆਰੀਆਂ ਦੇ ਵਿੱਚ ਨੈਸ਼ਨਲ ਔਰ ਸਟੇਟ ਲੀਡਰਸ਼ਿਪ ਸਾਰੀ ਆਏਗੀ, ਲੇਕਿਨ ਲੋਕ ਮਹਿਸੂਸ ਕਰਦੇ ਆ ਕਿ ਇਹ ਜਾਦੂਗਰ ਸਈਆਂ ਜਿਹੜਾ ਸੀਗਾ, ਧੋਖੇਬਾਜ਼ ਸਈਆਂ, ਅੱਜ ਉਹ ਤੋਂ ਬਚਣਾ ਚਾਹੁੰਦੇ ਆ। ਮੈਂ ਮਹਿਸੂਸ ਕਰਦਾ, ਪਹਿਲੀ ਗੱਲ ਤਾਂ ਇਹ ਕਿ ਇਹ ਕੇਂਦਰ ਦਾ ਇੰਟੈਲੀਜੈਂਸ ਫੇਲੂਰ ਹੈਗਾ, ਇਹ ਕੇਂਦਰ ਨੂੰ ਮੰਨਣਾ ਚਾਹੀਦਾ।
D5 channel Punjabi ਤੇ ਤੁਹਾਡਾ ਸਵਾਗਤ ਹੈ। ਤਾਂ ਅੱਜ ਸਾਬਕਾ ਮੰਤਰੀ ਰਾਜਕੁਮਾਰ ਵੇਰਕਾ ਫਰੀਦਕੋਟ ਪਹੁੰਚੇ ਹੈ। ਉਹਨਾਂ ਨੂੰ ਕਾਫੀ ਵੱਡੀ ਜ਼ਿੰਮੇਵਾਰੀ ਮਿਲੀ ਹੈ ਫਰੀਦਕੋਟ ਦੀ। ਗੱਲਬਾਤ ਕਰਦੇ ਹਾਂ। ਵੇਰਕਾ ਸਾਹਿਬ, ਸਭ ਤੋਂ ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ, ਬਾਬਾ ਫਰੀਦ ਦੀ ਧਰਤੀ ਤੇ ਜਿਹੜਾ ਕਾਂਗਰਸ ਪਾਰਟੀ ਲਈ ਜਿਹੜਾ ਸੇਵਾਵਾਂ ਦੇਣ ਦਾ ਮੌਕਾ ਮਿਲਿਆ।
ਬਈ ਮੈਂ ਬਾਬਾ ਫਰੀਦ ਦੀ ਧਰਤੀ ਦੇ ਉੱਪਰ ਆ ਕੇ ਅੱਜ ਮੱਥਾ ਟੇਕਣ ਵਾਸਤੇ ਆਇਆ, ਆਸ਼ੀਰਵਾਦ ਲੈਣ ਵਾਸਤੇ ਆਇਆ ਔਰ ਮੈਂ ਖੁਸ਼ਕਿਸਮਤ ਹਾਂ ਕਿ ਮੇਰੇ ਸਾਥੀ ਜਿਨ੍ਹਾਂ ਨੇ ਇਸ ਧਰਤੀ ਤੇ ਜਨਮ ਲਿਆ ਔਰ ਅਸੀਂ ਸਾਰੇ ਇਕੱਠੇ ਹੋ ਕੇ ਲੋਕਾਂ ਦੀ ਸੇਵਾ ਕਰ ਰਹੇ ਹਾਂ ਔਰ ਕਾਂਗਰਸ ਪਾਰਟੀ ਦੇ ਵਿੱਚ ਅਸੀਂ ਸਾਰੇ ਹਾਂ, ਸਾਡੇ ਵਾਸਤੇ ਸਭ ਤੋਂ ਮਾਣ ਦੀ ਗੱਲ ਹੈ।
ਮੁੱਖ ਮਕਸਦ ਕੀ ਹੈ ਹੁਣ ਆਉਣ ਵਾਲੇ ਸਮੇਂ ਦੇ ਵਿੱਚ, ਕਿਸ ਤਰੀਕੇ ਦੀ ਪਲੈਨਿੰਗ ਜਿਹੜੀ ਤਿਆਰ ਕਰ ਰਹੇ ਹੋ ਤੁਸੀਂ?
ਬਈ ਦੇਸ਼ ਦੇ ਹਾਲਾਤ ਜਿਹੜੇ ਹੈ ਅੱਜ ਬਦ ਨਾਲੋਂ ਬੱਤਰ ਹੈ, ਪੰਜਾਬ ਦੇ ਹਾਲਾਤ ਖਰਾਬ ਹੋਏ ਪਏ ਹੈ। ਇਹਨਾਂ ਚੀਜ਼ਾਂ ਨੂੰ ਲੈ ਕੇ ਕਾਂਗਰਸ ਪਾਰਟੀ ਚਿੰਤਾ ਦੇ ਵਿੱਚ ਹੈ। ਕਾਂਗਰਸ ਪਾਰਟੀ ਲੋਕਾਂ ਦੀ ਆਵਾਜ਼ ਬੁਲੰਦ ਕਰੇਗੀ, ਕਾਂਗਰਸ ਪਾਰਟੀ ਲੋਕਾਂ ਦੇ ਮਸਲਿਆਂ ਨੂੰ ਉਠਾਏਗੀ ਔਰ ਹਮੇਸ਼ਾ ਉਠਾਉਂਦੀ ਰਹੀ ਹੈ। ਔਰ ਇਸੇ ਸਿਲਸਿਲੇ ਦੇ ਵਿੱਚ ਅੱਜ ਸੰਵਿਧਾਨ ਨੂੰ ਦੇਸ਼ ਸਾਰੇ ਦੇ ਵਿੱਚ ਖਤਰਾ ਪੈਦਾ ਹੋਇਆ। ਅੱਜ ਜਾਤਾਂ ਪਾਤਾਂ ਦੇ ਨਾਂ ਤੇ ਲੋਕਾਂ ਨੂੰ ਲੜਾਇਆ ਜਾ ਰਿਹਾ ਹੈ, ਖੂਨ ਖਰਾਬੇ ਹੋ ਰਹੇ, ਕਤਲੋ ਗਾਰਤ ਹੋ ਰਹੇ, ਨਫ਼ਰਤ ਫੈਲਾਈ ਜਾ ਰਹੀ ਹੈ। ਔਰ ਇਸੇ ਗੱਲ ਨੂੰ ਲੈ ਕੇ ਕਾਂਗਰਸ ਪਾਰਟੀ ਨੇ ਫੈਸਲਾ ਕੀਤਾ ਹੈ ਕਿ ਕਾਂਗਰਸ ਪਾਰਟੀ ਪੂਰੇ ਦੇਸ਼ ਦੇ ਅੰਦਰ ਸੰਵਿਧਾਨ ਬਚਾਓ ਰੈਲੀਆਂ ਕਰੇਗੀ। ਔਰ ਉਸੇ ਸਿਲਸਿਲੇ ਦੇ ਵਿੱਚ ਪੰਜਾਬ ਦੇ ਵਿੱਚ 4 ਮਈ ਨੂੰ ਸੰਗਰੂਰ 'ਚ ਪੰਜਾਬ ਪੱਧਰੀ ਸਮਾਗਮ, ਪੰਜਾਬ ਪੱਧਰੀ ਰੈਲੀ ਜਿਹੜੀ ਆ ਹੋਣ ਜਾ ਰਹੀ ਹੈ। ਅੱਜ ਫਰੀਦਕੋਟ ਆਉਣ ਦਾ ਮੇਰਾ ਮਕਸਦ ਸਿਰਫ ਇੰਨਾ ਹੀ ਹੈ ਕਿ ਇਹ ਰੈਲੀਆਂ ਜਿਹੜੀਆਂ ਉਹ ਕਾਮਯਾਬ ਹੋਣ ਔਰ ਇੱਥੋਂ ਜ਼ਿਆਦਾ ਜ਼ਿਆਦਾ ਜਿਹੜੇ ਸਾਥੀ ਹੈ ਉਹ ਉਹਦੇ ਵਿੱਚ ਜਾ ਕੇ ਸ਼ਾਮਲ ਹੋਣ। ਔਰ ਉਹਦੇ ਨਾਲ ਫਿਰ ਅਸੀਂ 6 ਤਰੀਕ ਤੋਂ ਲੈ ਕੇ ਤੇ 14 ਤਰੀਕ ਤੱਕ ਜ਼ਿਲ੍ਹਾ ਪੱਧਰੀ ਰੈਲੀਆਂ ਵੀ ਕਰਨ ਜਾ ਰਹੇ ਹਾਂ ਔਰ ਉਸੇ ਦੀ ਤਿਆਰੀ ਵਜੋਂ ਅੱਜ ਮੈਂ ਇੱਥੇ ਆਇਆ।
ਇਹਨਾਂ ਰੈਲੀਆਂ ਦੇ ਵਿੱਚ ਫਿਰ ਤੁਹਾਡੇ ਹਾਈ ਕਮਾਂਡ ਦੇ ਲੀਡਰ ਪਹੁੰਚਣਗੇ?
ਵੀ ਇਹਨਾਂ ਤਿਆਰੀਆਂ ਦੇ ਵਿੱਚ ਨੈਸ਼ਨਲ ਔਰ ਸਟੇਟ ਲੀਡਰਸ਼ਿਪ ਸਾਰੀ ਆਏਗੀ।
2027 ਨੂੰ ਲੈ ਕੇ ਕਾਂਗਰਸ ਪਾਰਟੀ ਦੀ ਕਾਫੀ ਲੋਕ ਹੁਣੇ ਜਿਹੜਾ ਗਰਾਊਂਡ ਲੈਵਲ ਤੇ ਸਰਾਹਨਾ ਕਰਨ ਲੱਗ ਗਏ ਹੈ। ਤੁਹਾਡਾ ਕੀ ਪਲਾਨ ਹੈ ਫਿਰ 2027 ਦਾ?
ਬਈ ਅਸੀਂ ਤੇ ਜਿਹੜੇ ਆਪਣੇ ਕੰਮਾਂ ਦੇ ਨਾਲ ਜਾਣੇ ਜਾਂਦੀ ਹੈ ਕਾਂਗਰਸ ਪਾਰਟੀ, ਔਰ ਕਾਂਗਰਸ ਪਾਰਟੀ ਨੂੰ ਇਹਨਾਂ ਨੇ ਠੀਕ ਹੈ ਧੋਖੇ ਦੇ ਨਾਲ ਐਤਕੀ ਸਰਕਾਰ ਆਮ ਆਦਮੀ ਪਾਰਟੀ ਨੇ ਬਣਾ ਲਈ ਹੈ, ਲੇਕਿਨ ਲੋਕ ਮਹਿਸੂਸ ਕਰਦੇ ਆ ਕਿ ਇਹ ਜਾਦੂਗਰ ਸਈਆਂ ਜਿਹੜਾ ਸੀਗਾ, ਧੋਖੇਬਾਜ਼ ਸਈਆਂ, ਅੱਜ ਉਹ ਤੋਂ ਬਚਣਾ ਚਾਹੁੰਦੇ ਆ। ਉਹ ਸੋਚਦੇ ਆ ਕਿ ਯਾਰ, ਅਸੀਂ ਕਿਹੜੇ ਭੰਡਾਂ ਨੂੰ ਲੈ ਕੇ ਆ ਗਏ ਆ। ਅੱਜ ਭੰਡਾਂ ਤੋਂ ਬਚ ਕੇ ਲੋਕ ਫਿਰ ਕਾਂਗਰਸ ਪੱਲੇ ਆ ਰਹੇ ਆ ਔਰ ਬਾਕੀ ਪਾਰਟੀਆਂ ਨੂੰ ਲੋਕ ਫੇਲ ਗਿਣਦੇ ਆ। ਕਾਂਗਰਸ ਪਾਰਟੀ ਤੇ ਲੋਕਾਂ ਨੂੰ ਉਮੀਦ ਹੈ, ਆਸ ਹੈ। ਇਸੇ ਲਈ ਅਸੀਂ ਆਪਣੀ ਆਸ ਉਮੀਦ ਤੇ ਖਰੇ ਉਤਰੀਏ, ਲੋਕਾਂ ਦੀ ਗੱਲ ਕਰੀਏ, ਇਸੇ ਲਈ ਲੋਕਾਂ ਜਾ ਰਹੇ।
ਪਹਿਲਗਾਮ ਦੇ ਵਿੱਚ ਜਿਹੜਾ ਹਮਲਾ ਹੋਇਆ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਪਹਿਲਗਾਮ ਦੇ ਵਿੱਚ ਜਿਹੜਾ ਹਮਲਾ ਹੋਇਆ, ਮੈਂ ਮਹਿਸੂਸ ਕਰਦਾ ਪਹਿਲੀ ਗੱਲ ਤਾਂ ਇਹ ਕਿ ਇਹ ਕੇਂਦਰ ਦਾ ਇੰਟੈਲੀਜੈਂਸ ਫੇਲੂਰ ਹੈਗਾ, ਇਹ ਕੇਂਦਰ ਨੂੰ ਮੰਨਣਾ ਚਾਹੀਦਾ। ਔਰ ਕਿਉਂਕਿ ਉੱਥੇ ਜਦੋਂ ਪਤਾ ਸੀ ਕਿ ਪਹਿਲਗਾਮ ਦੇ ਅੰਦਰ ਹਜ਼ਾਰਾਂ ਦੀ ਤਾਦਾਦ ਯਾਤਰੂ ਉੱਥੇ ਪਹੁੰਚੇ ਹੈ, ਲੇਕਿਨ ਮੈਂ ਦੇਖਿਆ ਸੀ ਕਿ ਉਸ ਗਾਰਡਨ ਦੇ ਅੰਦਰ, ਉਸ ਪਾਰਕ ਦੇ ਵਿੱਚ ਕਿਸੇ ਕਿਸਮ ਦੀ ਸਿਕਿਉਰਿਟੀ ਨਹੀਂ ਹੈ। ਇਹ ਇੰਟੈਲੀਜੈਂਸ ਫੇਲੂਅਰ ਹੈ। ਲੇਕਿਨ ਕਿਉਂਕਿ ਇਹ ਦੁਸ਼ਮਣ ਦੇਸ਼ ਦੇ ਨਾਲ ਝਗੜਾ ਹੈ ਸਾਡਾ, ਉਹਦੇ ਨਾਲ ਸਾਡਾ ਇਸ ਗੱਲ ਦੇ ਉੱਪਰ ਝਗੜਾ ਹੈ, ਉਹਦੀ ਸਾਜ਼ਿਸ਼ ਹੈ ਪਾਕਿਸਤਾਨ ਦੀ, ਇਸ ਲਈ ਪੂਰਾ ਦੇਸ਼ ਇਕੱਠਾ ਹੈ। ਅਸੀਂ ਆਪਣੀ ਸਰਕਾਰ ਦੇ ਨਾਲ ਹੈ, ਅਸੀਂ ਦੇਸ਼ ਦੀ ਸਰਕਾਰ ਦੇ ਨਾਲ ਹੈ। ਅਸੀਂ ਦੇਸ਼ ਦੀ ਸਰਕਾਰ ਕੋਲ ਮੰਗ ਕਰਦੇ ਹਾਂ ਕਿ ਸਖਤ ਤੋਂ ਸਖਤ ਕਾਰਵਾਈ ਕਰੇ ਔਰ ਅਸੀਂ ਸਰਕਾਰ ਦੇ ਹਰ ਉਸ ਕਦਮ ਦੇ ਨਾਲ ਆ ਜਿਹੜੀ ਦੇਸ਼ ਹਿੱਤ 'ਚ ਉਠਾਇਆ ਜਾਏ।
ਧੰਨਵਾਦ। ਤਾਂ ਸੁਣਿਆ, ਇਹ ਸਨ ਸਾਬਕਾ ਮੰਤਰੀ ਰਾਜ ਕੁਮਾਰ ਵੇਰਕਾ। ਤਾਂ ਇਹਨਾਂ ਨੂੰ ਫਰੀਦਕੋਟ ਦੀ ਜ਼ਿੰਮੇਵਾਰੀ ਮਿਲੀ ਹੈ ਤਾਂ ਅੱਜ ਫਰੀਦਕੋਟ ਦੇ ਵਿੱਚ ਪਹੁੰਚੇ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਵੱਲੋਂ ਜੋ ਰੈਲੀਆਂ ਕੀਤੀਆਂ ਜਾਣੀਆਂ, ਉਸ ਦੇ ਬਾਰੇ ਜਾਣਕਾਰੀ ਦਿੱਤੀ ਹੈ। ਹੋਰ ਤਮਾਮ ਮੁੱਦਿਆਂ ਤੇ ਵੀ ਜਿਹੜੀ ਗੱਲਬਾਤ ਕੀਤੀ ਹੈ। ਗੁਰਜੀਤ ਸਿੰਘ ਰਮਾਲਾ, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।